ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਆਹ ਦੋ ਗੱਲਾਂ ਪੱਲੇ ਬੰਨ੍ਹ ਲਿਓ, ਇੱਕ ਬੇਇੱਜ਼ਤੀ ਤੇ ਇੱਕ ਇੱਜ਼ਤ। ਜਿਹੜੀ ਚੀਜ਼ ਰੋਕਦੀ ਹੈ ਨਾ ਕਾਮਯਾਬ ਹੋਣ ਤੋਂ, ਉਹ ਇਹੀ ਦੋ ਸ਼ਬਦ ਨੇ ਜੀ, ਇੱਕ ਬੇਇੱਜ਼ਤੀ ਤੇ ਇੱਕ ਇੱਜ਼ਤ। ਬੇਇੱਜ਼ਤੀ ਇੱਜ਼ਤ ਕੁਝ ਵੀ ਨਹੀਂ ਹੁੰਦਾ, ਇਹ ਸਿਰਫ ਇੱਕ ਨਾ ਆਪਣੇ ਐਂ ਲਾ ਲਓ ਵੀ ਮਗਰ ਬੰਨ੍ਹਿਆ ਹੋਇਆ ਇੱਕ ਛੱਜ ਹੈ ਜਿਹੜਾ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਕਰਦਾ ਜੀ, ਜੇ ਬੇਇੱਜ਼ਤੀ ਇੱਜ਼ਤ ਕੋਈ ਚੀਜ਼ ਹੋਵੇ ਤਾਂ ਲੀਡਰਾਂ ਦੀ ਬੇਇੱਜ਼ਤੀ ਕਿਉਂ ਨਹੀਂ ਹੁੰਦੀ, ਹੈਨਾ? ਵੱਡੇ ਬੰਦਿਆਂ ਦੀ ਬੇਇੱਜ਼ਤੀ ਕਿਉਂ ਨਹੀਂ ਹੁੰਦੀ? ਜਿਹੜੇ ਵੱਡੇ ਲੋਕ ਨੇ, ਅੰਬਾਨੀ ਅਡਾਨੀ ਨੇ, ਮੋਦੀ ਦੀ ਬੇਇੱਜ਼ਤੀ ਕਿਉਂ ਨਹੀਂ ਹੁੰਦੀ? ਫਿਰ ਉਹਦੀ ਇੱਜ਼ਤ ਕਿਉਂ ਨਹੀਂ? ਆਪਾਂ ਇਹਨਾਂ ਗੱਲਾਂ ਦੇ ਵਿੱਚ ਉਲਝੇ ਬੈਠੇ ਆ। ਫਲਾਨੇ ਨੇ ਬੰਦੇ ਨੇ ਮੈਨੂੰ ਆਹ ਕਹਿਤਾ ਜੀ, ਲੋਕ ਕੀ ਕਹਿਣਗੇ? ਉਹ ਲੋਕ ਮੈਨੂੰ ਦੇਖਦੇ ਨੇ, ਉਹ ਕਹਿਣਗੇ ਵੀ ਯਾਰ ਇਹਦੀ ਤਾਂ ਇੱਜ਼ਤ ਨਹੀਂ ਕੋਈ, ਇਹਨੂੰ ਕਿਸੇ ਨੇ ਗਾਲ ਕੱਢਤੀ, ਆਪਾਂ ਚੱਕ ਕੇ ਡਾਂਗਾਂ ਆ ਜਾਂਦੇ ਹਾਂ। ਹੁਣ ਤੁਸੀਂ ਅੱਜ ਦੀ ਤਾਜ਼ਾ ਘਟਨਾ ਦੇਖ ਲਓ ਜਿਹੜੀ ਹੁਣ ਵਾਪਰੀ ਹੈ, ਜਮਾਂ ਹੋ ਕੇ ਹਟੀ ਹੈ। ਰਾਜੇ ਵੜਿੰਗ ਨੂੰ ਕਿੰਨਿਆਂ ਨੇ ਟਰੋਲ ਕੀਤਾ, ਕਿੰਨੇ ਲੋਕਾਂ ਨੇ ਟਰੋਲ ਕੀਤਾ ਰਾਜੇ ਵੜਿੰਗ ਨੂੰ, ਹਨਾ? ਅੱਛਾ, ਐਂ ਤਾਂ ਫਿਰ ਰਾਜਾ ਵੜਿੰਗ ਲੋਕਾਂ ਦੇ ਘਰੀਂ ਤੁਰਿਆ ਫਿਰਦਾ ਰਹਿੰਦਾ, ਕਦੇ ਕਿਸੇ ਤੇ ਪਰਚਾ ਪਵਾਤਾ ਜੀ, ਫਲਾਨੇ ਨੇ ਮੈਨੂੰ ਕਮੈਂਟ ਕਰਤਾ, ਫਲਾਨੇ ਨੇ ਮੈਨੂੰ ਆਹ ਬੋਲਤਾ ਜੀ, ਹਨਾ? ਭਗਵੰਤ ਮਾਨ ਸਾਹਿਬ ਨੂੰ ਕਿੰਨੇ ਲੋਕ ਗਾਲਾਂ ਵੀ ਕੱਢਦੇ ਨੇ, ਬਹੁਤ ਲੋਕ ਪੁੱਠਾ ਸਿੱਧਾ ਵੀ ਬੋਲਦੇ ਨੇ, ਫਿਰ ਉਹ ਤਾਂ ਬਾਹਰ 'ਚ ਹੀ ਆਏ ਰਿਹਾ ਕਰਨ, ਹੈਂ, ਡਲੇ ਡਾਂਗਾਂ ਲੈ ਕੇ ਵੀ ਸਾਨੂੰ ਮਾੜਾ ਬੋਲਤਾ ਜੀ। ਬੇਇੱਜ਼ਤੀ ਇੱਜ਼ਤ ਬਾਈ ਜੀ ਵੱਡੇ ਲੋਕਾਂ ਦੀ ਕੋਈ ਨਹੀਂ ਹੁੰਦੀ, ਇਹ ਛੋਟੇ ਲੋਕਾਂ ਦੀ ਹੁੰਦੀ ਹੈ, ਜਿਨ੍ਹਾਂ ਦੀ ਮਾਨਸਿਕਤਾ ਹੈ ਉਹਨਾਂ ਦੀ ਇਹ ਬੇਇੱਜ਼ਤੀ ਇੱਜ਼ਤ ਹੁੰਦੀ ਹੈ। ਤੇ ਇਹਦੇ ਰਿਲੇਟਡ ਮੈਂ ਤੁਹਾਨੂੰ ਇੱਕ ਕਹਾਣੀ ਵੀ ਦੱਸ ਦਿੰਦਾ। ਕਹਾਣੀ ਇਹ ਹੈ ਜੀ, ਕਿਸੇ ਪੌਂਡੀ ਦੇ ਵਿੱਚ ਨਾ ਗਿੱਦੜ ਰਹਿੰਦੇ ਹੁੰਦੇ ਜੀ। ਗਿੱਦੜ ਨਾ ਜੱਟ ਦਾ ਖੇਤ ਸੀਗਾ ਕਿਸੇ ਦਾ, ਉਹ 'ਚ ਗਿੱਦੜ ਰਹਿੰਦੇ ਹੁੰਦੇ, ਉਹ 'ਚ ਸ਼ਿਕਾਰ ਸ਼ਕੂਰ ਕਰਕੇ ਖਾ ਲੈਂਦੇ ਤੇ ਪੌਂਡੀ ਦਾ ਉਹ ਨੁਕਸਾਨ ਕਰਦੇ ਸੀ। ਜੱਟ ਆ ਜਾਂਦਾ, ਇੱਕ ਦੋ ਗਿੱਦੜਾਂ ਨੂੰ ਮਾਰ ਜਾਂਦਾ ਸੀਗਾ। ਉਹਨਾਂ ਨੇ ਸੋਚਿਆ ਵੀ ਯਾਰ ਆਪਾਂ ਕੀ ਹੱਲ ਕਰੀਏ, ਵੀ ਇਹਦਾ ਕੋਈ ਹੱਲ ਕੱਢੀਏ ਵੀ ਆਪਣੇ ਚੋਂ ਆਪਣੇ ਸਾਰੇ ਬੰਦੇ ਵੀ ਬਚੇ ਰਹਿਣ, ਜਿੰਨੇ ਆਪਣੇ ਗਿੱਦੜ ਭਾਈਚਾਰਾ ਸਾਰਾ ਬਚਿਆ ਰਹੇ ਤੇ ਆਪਾਂ ਸ਼ਿਕਾਰ ਵੀ ਕਰਦੇ ਰਹੀਏ, ਆਪਣਾ ਨੁਕਸਾਨ ਵੀ ਨਾ ਹੋਵੇ। ਉਹ ਕਹਿੰਦੇ ਆਪਾਂ ਐਂ ਕਰਦੇ ਆਂ ਬਾਈ, ਇੱਕ ਕੋਈ ਆਪਣੇ ਚੋਂ ਮੋਹਰੀ ਚੁਣ ਲੈਂਦੇ ਆਂ, ਠੀਕ ਹੈ, ਇੱਕ ਬੰਦਾ ਚੁਣ ਲੈਂਦੇ ਆ ਜਾਂ ਕਹਿ ਦਿਓ ਕੋਈ ਨੰਬਰਦਾਰ ਲਾ ਦਿੰਦੇ ਆ ਮੂਹਰੇ, ਵੀ ਇਹਨੇ ਜਿਹੜਾ ਇਸ਼ਾਰਾ ਕਰਤਾ ਵੀ ਇੱਧਰ ਜਾਣਾ, ਉੱਧਰ ਹੀ ਚੱਲਿਆ ਕਰਾਂਗੇ ਆਪਾਂ। ਇਹ ਕਹਾਣੀ ਅਸੀਂ ਪਹਿਲਾਂ ਛੋਟੇ ਹੁੰਦੇ ਸੁਣਦੇ ਰਹੇ ਹਾਂ, ਉੱਧਰ ਹੀ ਜਾਇਆ ਕਰਾਂਗੇ ਕਹਿੰਦੇ ਆਪਾਂ। ਕਹਿੰਦੇ ਜੀ ਠੀਕ ਹੈ। ਉਹਨਾਂ ਨੇ ਕੀ ਕਰਿਆ ਜੀ, ਕਹਿੰਦੇ ਫਿਰ ਆਪਾਂ ਸਾਰੇ ਇੱਕੋ ਜਿਹੇ ਆ ਯਾਰ, ਵੀ ਜੇ ਨੰਬਰਦਾਰ ਲਾਤਾ ਉਹਦੀ ਪਛਾਣ ਕਿਵੇਂ ਆਊਗੀ? ਉੱਥੇ ਲਵੇ ਕੋਈ ਛੱਜ ਪਿਆ ਸੀਗਾ, ਛੱਜ ਸਮਝਦੇ ਹੋ ਤੁਸੀਂ, ਵੀ ਮੰਨ ਲਓ ਛਾਨਣ ਵਾਲਾ ਜਿਹੜਾ ਆਪਾਂ ਕਣਕ ਝਾੜਦੇ ਹੁੰਦੇ ਆ ਜਿਹਦੇ ਨਾਲ, ਛੱਜ ਪਿਆ ਸੀ, ਉਹਦੀ ਪੂਛ ਤੇ ਉਹ ਬੰਨ੍ਹਤਾ, ਕਹਿੰਦੇ ਆਹ ਬੰਨ੍ਹ ਦਿੰਦੇ, ਇਹ ਤੋਂ ਪਛਾਣ ਆ ਜਾਊਗੀ ਵੀ ਨੰਬਰਦਾਰ ਹੈ। ਚਲੋ ਜੀ ਐਂ ਹੋਇਆ, ਛੱਜ ਬੰਨ੍ਹਤਾ, ਨੰਬਰਦਾਰ ਮੰਨ ਲਿਆ। ਕਿਸਾਨ ਆਇਆ, ਜੱਟ ਆਇਆ ਰਾਫਲ ਰੂਫਲ ਲੈ ਕੇ ਜਿਹੜਾ ਫਾਇਰ ਕਰਨ ਉਹਨਾਂ ਤੇ, ਉਹਨੂੰ ਪਤਾ ਲੱਗ ਗਿਆ, ਨੰਬਰਦਾਰ ਨੇ ਇਸ਼ਾਰਾ ਦੇਤਾ ਵੀ ਇੱਧਰ ਭੱਜ ਲਓ। ਜਦੋਂ ਗਿੱਦੜ ਸਾਰੇ ਭੱਜ ਲਏ ਜੀ, ਦੂਜੇ ਤਾਂ ਸਾਰੇ ਟੱਪ ਗਏ, ਨੰਬਰਦਾਰ ਵਿਚਾਰਾ ਪਿੱਛੇ ਰਹਿ ਗਿਆ, ਪਿੱਛੇ ਅੜ ਕੇ ਅੱਗੇ ਹੋ ਵੀ ਨਾ, ਜ਼ੋਰ ਲਾਇਆ ਵੀ ਨੰਬਰਦਾਰ ਸਾਹਿਬ ਆ ਜਾਓ। ਉਹ ਕਹਿੰਦਾ ਵੀ ਮੇਰੇ ਤੋਂ ਆਈਦਾ ਨਹੀਂ। ਕਹਿੰਦੇ ਕੀ ਚੱਕਰ ਹੋ ਗਿਆ? ਕਹਿੰਦਾ ਆਹ ਨੰਬਰਦਾਰੀ ਵਾਲਾ ਛੱਜ ਨਹੀਂ ਮੈਨੂੰ ਅੱਗੇ ਵਧਣ ਦਿੰਦਾ, ਜਿਹੜਾ ਤੁਸੀਂ ਆਹ ਪਿੱਛੇ ਬੰਨ੍ਹਤਾ ਮੇਰੇ, ਕਹਿੰਦਾ ਪੌਂਡੀ 'ਚ ਫਸ ਗਿਆ, ਅੱਜ ਮੈਨੂੰ ਮਰਨਾ ਪਊਗਾ। ਇਹੀ ਗੱਲ ਬੇਇੱਜ਼ਤੀ ਇੱਜ਼ਤ ਹੈ ਜੀ। ਬੇਇੱਜ਼ਤੀ ਇੱਜ਼ਤ ਵਾਲਾ ਜਿਹੜਾ ਛੱਜ ਤੁਸੀਂ ਆਪਦੀ ਪੂੰਛ ਦੇ ਮਗਰ ਬੰਨ੍ਹ ਰੱਖਿਆ ਨਾ, ਵੀ ਲੋਕ ਮੈਨੂੰ ਕੀ ਕਹਿਣਗੇ, ਵੀ ਯਾਰ ਜੇ ਮੈਂ ਆਹ ਕਰਤਾ, ਆਹ ਪਾਤਾ, ਹਨਾ, ਲੋਕ ਤਾਂ ਮੈਨੂੰ ਬਦਨਾਮ ਕਰਨਗੇ। ਜੇ ਤੁਹਾਡੀ ਮਾਨਸਿਕਤਾ ਹੈਗੀ ਹੈ ਨਾ ਵੀ ਆਪਾਂ ਰੇਹੜੀ ਲਾ ਕੇ ਕਾਮਯਾਬ ਹੋ ਸਕਦੇ ਹਾਂ ਤਾਂ ਲਾ ਲਓ ਭਰਾਵੋ। ਆਹ ਕੁਲਵਿੰਦਰ ਬਿੱਲੇ ਦੀ ਵੀਡੀਓ ਕਿੰਨੀ ਵਾਇਰਲ ਹੋਈ ਹੈ ਵੀ ਸਕਿੱਲ ਸਿੱਖ ਲਓ, ਹਨਾ। ਸਿਕਿਉਰਿਟੀ ਗਾਰਡ ਲੱਗਣ ਨਾਲੋਂ, ਕਿਸੇ ਨੂੰ ਸਲੂਟ ਕਰਨ ਨਾਲੋਂ ਤਾਂ ਚੰਗਾ ਤੁਸੀਂ ਆਪਦਾ ਕੰਮਕਾਰ ਕਰ ਲਓ। ਬੇਇੱਜ਼ਤੀ ਇੱਜ਼ਤ ਕੁਛ ਨਹੀਂ ਹੁੰਦਾ। ਜੇ ਕਿਸੇ ਨੂੰ ਐ ਹੈਗਾ ਮਨ ਦੇ ਵਿੱਚ ਵੀ ਮੈਂ ਵੋਟਾਂ 'ਚ ਉੱਠ ਕੇ ਕਾਮਯਾਬ ਹੋ ਜਾਊਂ, ਤਾਂ ਯਾਰ 27 ਦੇ ਵਿੱਚ ਆਜ਼ਾਦ ਖੜੇ ਹੋ ਜਿਓ, ਨੀਟੂ ਸ਼ਟਰਾਂ ਵਾਲੇ ਤੋਂ ਤਾਂ ਨਹੀਂ ਮਾੜੇ ਹੈਗੇ ਤੁਸੀਂ। ਉਹ ਬੰਦਾ ਵੀ ਤਾਂ ਤਿੰਨ ਚਾਰ ਵਾਰ ਤੋਂ ਇਲੈਕਸ਼ਨ ਲੜ ਰਿਹਾ ਹੈ, ਹਨਾ? ਜਿਹੜਾ ਵੀ ਕਰਨਾ ਤੁਸੀਂ ਆਹ ਬੇਇੱਜ਼ਤੀ ਇੱਜ਼ਤ ਵਾਲਾ ਛੱਜ ਲਾਹ ਕੇ ਪਰਾਂ ਫੇਰ ਕਰਿਓ, ਠੀਕ ਹੈ? ਇਦੂੰ ਵੱਡਾ ਕੁਝ ਨਹੀਂ ਹੈਗਾ, ਇਹਨੂੰ ਲਾਹ ਦਿਓ। ਕੋਈ ਬੇਇੱਜ਼ਤੀ ਨਹੀਂ, ਕੋਈ ਇੱਜ਼ਤ ਨਹੀਂ। ਜੇ ਤੁਹਾਡੀ ਚੀਜ਼ ਹੈ ਯਾਰ, ਤੁਸੀਂ ਕੋਈ ਚੀਜ਼ ਵੇਚਣੀ ਹੈ, ਕੋਈ ਰੱਖਣੀ ਹੈ, ਤੁਹਾਨੂੰ ਲੱਗਦਾ ਵੀ ਬੇਇੱਜ਼ਤੀ ਹੋਊਗੀ, ਕਾਹਤੋਂ ਹੋਊਗੀ ਯਾਰ ਬੇਇੱਜ਼ਤੀ? ਰਜਿਸਟਰੀ ਥੋੜੀ ਕਰਾਈ ਹੈ ਕਿਸੇ ਨੇ ਵੀ ਹਾਂ ਤੁਹਾਡੇ ਗਲ ਦੇ ਉੱਤੇ ਬੰਨ੍ਹਤਾ ਵੀ ਤੁਸੀਂ ਐਂ ਰਹਿਣਾ ਹੈ। ਤੁਹਾਡੀ ਜ਼ਿੰਦਗੀ ਹੈ, ਤੁਸੀਂ ਆਪਦੇ ਹਿਸਾਬ ਨਾਲ ਰਹਿਣਾ, ਤੁਸੀਂ ਜਿੱਤ ਵੀ ਜਾਓਗੇ, ਕਾਮਯਾਬ ਵੀ ਹੋ ਜਾਓਗੇ। ਆਹ ਬੇਇੱਜ਼ਤੀ ਇੱਜ਼ਤ ਵਾਲਾ ਲਿਫਾਫਾ ਲਾਹ ਕੇ ਪਰਾਂ ਸਿੱਟ ਦਿਓ, ਇਹ ਛੋਟੇ ਲੋਕਾਂ ਦੀ ਹੁੰਦੀ ਹੈ। ਜੇ ਤੁਸੀਂ ਮੰਨਦੇ ਹੋ ਵੀ ਹਾਂ ਮੇਰੀ ਬੇਇੱਜ਼ਤੀ ਹੈ ਜਾਂ ਮੇਰੀ ਇੱਜ਼ਤ ਹੈ, ਫਿਰ ਤੁਸੀਂ ਆਪਣੇ ਆਪ 'ਚ ਛੋਟੇ ਹੋ, ਤੁਸੀਂ ਵੱਡੇ ਨਹੀਂ ਹੈਗੇ। ਜੇ ਵੱਡੇ ਬਣਨਾ, ਅੰਬਾਨੀ ਅਡਾਨੀ ਨੂੰ ਪਤਾ ਨਹੀਂ ਕਿੰਨੇ ਕੁ ਲੋਕ ਗਾਲਾਂ ਦਿੰਦੇ ਨੇ, ਤਾਂ ਬੇਇੱਜ਼ਤੀ ਇੱਜ਼ਤ ਵਾਲਾ ਛੱਜ ਲਾਹ ਕੇ ਪਰਾਂ ਸਿੱਟ ਦਿਓ, ਆਹ ਦਲਿੱਦਰ ਲਾਹ ਕੇ ਪਰਾਂ ਸਿੱਟ ਦਿਓ, ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋ ਜਾਓਗੇ। ਆਹ ਮੇਰੀਆਂ ਦੋ ਗੱਲਾਂ ਪੱਲੇ ਬੰਨ੍ਹ ਲਿਓ।